ਇਸ ਪ੍ਰਤੀ ਕੀ ਕਹਿਣਾ ਚਾਹੁੰਦੇ ਜੇ? ਤੁਹਾਡੀ ਕੀ ਸੋਚ ਹੈਗੀ ਆ ਜਿਹੜੀ ਮਤਲਬ ਅੱਜ ਵੋਟਾਂ 'ਚ ਤੁਸੀਂ ਵੀ ਖਲੋਤੇ ਜੇ? ਪੂਰੀ ਡਿਟੇਲ ਨਾਲ ਜਾਣਕਾਰੀ ਦਿਓ।
ਇਹ ਜੋ ਅੱਜ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਅੱਜ ਜੋ ਵੋਟਾਂ ਹੋ ਰਹੀਆਂ ਵਾ, ਇਹਦੇ ਵਿੱਚ ਮੈਂ ਇਹ ਸਮਝਦਾ ਹਾਂ ਕਿ ਜੋ ਬਲਾਕ ਸੰਮਤੀ ਦੀ ਵੋਟਾਂ ਪੈਂਦੀਆਂ, ਇਸ ਤੋਂ ਪਹਿਲਾਂ ਸਰਪੰਚੀ ਦੀਆਂ ਹੁੰਦੀਆਂ ਵੋਟਾਂ ਅਤੇ ਇਸ ਤੋਂ ਬਾਅਦ ਅਗਲੀ ਬਲਾਕ ਸੰਮਤੀ ਦੇ ਵੋਟਾਂ ਜਿਹੜੀਆਂ ਉਹ ਦੂਜੇ ਨੰਬਰ 'ਤੇ ਮੰਨੀਆਂ ਜਾਂਦੀਆਂ। ਇਸ ਦੇ ਨਾਲ ਹੀ ਜੋ ਪੰਚਾਇਤਾਂ ਨੂੰ ਅਧਿਕਾਰ ਦਿੱਤੇ ਜਾਂਦੇ ਆ, ਉਸ ਤੋਂ ਬਾਅਦ ਜਦੋਂ ਬਲਾਕ ਸੰਮਤੀ ਦੇ ਮੈਂਬਰ ਬਣ ਕੇ ਬਲਾਕ ਦੇ ਵਿੱਚ ਜਾਂਦੇ ਆ, ਤੇ ਜੋ ਵੀ ਸੈਂਟਰ ਵੱਲੋਂ ਗ੍ਰਾਂਟ ਹੁੰਦੀ ਆ, ਜੋ ਵੀ ਆਪਾਂ ਨੂੰ ਉੱਥੋਂ ਫੰਡਸ ਮਿਲਦੇ ਆ, ਉਹ ਆਪਣੇ ਸਾਰੇ ਬਲਾਕ ਸੰਮਤੀ ਮੈਂਬਰਾਂ ਨੇ, ਜੋ ਉਸ ਦੇ ਚੇਅਰਮੈਨ ਹੁੰਦੇ ਆ, ਉਹ ਮੁੜ ਕੇ ਉਹ ਉਹਨਾਂ ਦੇ ਅਧੀਨ ਸਾਰੇ ਉਹ ਪਿੰਡਾਂ ਦੇ ਵਿੱਚ ਗ੍ਰਾਂਟਾਂ ਦਿੱਤੀਆਂ ਜਾਂਦੀਆਂ। ਇਸ ਦੇ ਨਾਲ ਇਹ ਅੱਜ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਮੈਂ ਜੋਨ ਗਹਿਰੀ ਮੰਡੀ ਦੇ ਵਿੱਚ ਬਤੌਰ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਵਿੱਚ ਇੱਥੇ ਖੜ੍ਹਾ। ਇੱਥੇ ਬਹੁਤ ਹੀ ਵਧੀਆ ਸੁਚੱਜੇ ਢੰਗ ਦੇ ਨਾਲ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਸਾਰੇ, ਅਤੇ ਸਵੇਰ ਤੋਂ ਹੀ ਲਗਾਤਾਰ ਲੋਕਾਂ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ। ਵੋਟਾਂ ਬੜੇ ਵਧੀਆ ਤਰੀਕੇ ਨਾਲ ਪੈ ਰਹੀਆਂ ਵਾ। ਸੋ ਹੁਣ ਜੋ ਸਾਢੇ ਕੁ ਚਾਰ ਦਾ ਕਰੀਬ ਚਾਰ ਵਜੇ ਦਾ ਸਮਾਂ ਹੋ ਗਿਆ, ਅਜੇ ਪੰਜ ਸੱਤ ਮਿੰਟ ਬਾਕੀ ਹੈ, ਤੇ ਲੋਕਾਂ ਵਿੱਚ ਅਜੇ ਵੀ ਬਹੁਤ ਉਤਸ਼ਾਹ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ ਜੀ।
ਠੀਕ ਹੈ ਜੀ। ਤੁਹਾਨੂੰ ਭਾਜੀ ਵੋਟਰ ਤੁਹਾਨੂੰ ਫਤਵਾ ਦੇ ਦੇਣ, ਤੁਸੀਂ ਮਤਲਬ ਕਿ ਜਿੱਤ ਜਿੱਤ ਜਾਓਗੇ ਤੇ ਕੀ ਵਿਕਾਸ ਕਾਰਜ ਕੀ ਕਰੋਗੇ, ਉਸ ਬਾਰੇ ਜਾਣਕਾਰੀ ਦਿਓ ਤੇ ਕਿਉਂ ਤੁਸੀਂ ਵੋਟਾਂ 'ਚ ਕਿਉਂ ਖਲੋਤੇ ਜੇ, ਉਸ ਦਾ ਰੀਜ਼ਨ ਵੀ ਜਾਂ ਪੂਰੀ ਡਿਟੇਲ ਵਿੱਚ ਦਿਓ।
ਦੇਖੋ ਜੀ, ਆਮ ਆਦਮੀ ਪਾਰਟੀ ਦੀ ਜਦੋਂ ਵੀ ਸਰਕਾਰ ਬਣੀ ਆ, ਆਮ ਆਦਮੀ ਪਾਰਟੀ ਜਦੋਂ ਵੀ ਹੋਂਦ ਵਿੱਚ ਆਈ ਆ, ਆਮ ਆਦਮੀ ਪਾਰਟੀ ਦਾ ਇੱਕੋ ਨਾਅਰਾ, ਵਿਕਾਸ ਕਰਾਉਣਾ, ਅਤੇ ਵਿਕਾਸ ਦਾ ਕੰਮ ਬੜੇ ਪੂਰੇ ਜ਼ੋਰਾਂ ਨਾਲ ਚੱਲਿਆ ਵਾ। ਸੋ ਮੈਂ ਸਰਕਾਰ ਦੇ ਕੰਮਾਂ ਕਾਰਾਂ ਤੋਂ ਇੰਨਾ ਕੁ ਪ੍ਰਭਾਵਿਤ ਸੀ ਕਿ ਮੈਂ ਵੀ ਇਹ ਸੋਚਿਆ ਕਿ ਮੈਂ ਵੀ ਇਹਦੇ ਵਿੱਚ ਹਿੱਸਾ ਲੈ ਕੇ ਅਤੇ ਬਤੌਰ ਇਹਦਾ ਜੋ ਵੀ ਕੰਮ ਹੋਣਗੇ, ਇਹਦੀ ਪੂਰੀ ਬਾਖੂਬੀ ਦੇ ਨਾਲ ਸੇਵਾ ਨਿਭਾਊਂਗਾ ਅਤੇ ਮੈਂ ਜਨਤਾ ਦੇ ਕੰਮ ਅੱਗੇ ਵੱਧ ਚੜ੍ਹ ਕੇ ਕਰਾਊਂਗਾ। ਠੀਕ ਹੈ ਜੀ।
ਓਕੇ ਓਕੇ।